ਸੱਚੇ ਪਾਤਸ਼ਾਹ ਜੀ ਨੇ ਲਿਖਤਾਂ 'ਚ ਕਿਹਾ ਕਿ ਜੇ ਤੁਸੀਂ ਚਾਹ ਛੱਡਦੇ ਹੋ, ਤੁਹਾਨੂੰ ਬਹੁਤ ਸਵਾਲ ਆਉਣਗੇ ਕਿ ਚਾਹ ਕਿਉਂ ਛੱਡਦੇ ਹੋ, ਫਿਰ ਤੁਸੀਂ ਮੇਰੀ ਗੱਲ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਸਾਡੇ ਪਿਤਾ ਜੀ ਤੇਲ ਕਢਾਉਣ ਗਏ ਕੋਹਲੂ ਤੋਂ, ਉੱਥੇ ਚਾਹ ਆ ਗਈ, ਸਾਰੇ ਚਾਹ ਪੀਣ ਲੱਗ ਪਏ। ਸਾਡੇ ਪਿਤਾ ਜੀ ਨੇ ਨਹੀਂ ਪੀਤੀ। ਉਹ ਕਹਿੰਦੇ ਤੁਸੀਂ ਨਹੀਂ ਪੀਂਦੇ? ਇਹ ਕਹਿੰਦੇ ਅਸੀਂ ਚਾਹ ਨਹੀਂ ਪੀਂਦੇ। ਸਵਾਲ ਹੋ ਗਿਆ ਅਗਲਾ, ਕਿਉਂ ਨਹੀਂ ਪੀਂਦੇ? ਉਹਨੇ ਕਿਹਾ ਜੀ ਅਸੀਂ ਜੇਠੂਵਾਲ ਜਾਂਦੇ, ਸੱਚੇ ਪਾਤਸ਼ਾਹ ਜੀ ਮੰਨਦੇ ਹਾਂ। ਉਹ ਕਹਿੰਦੇ ਤੁਹਾਡਾ ਨਾਮ ਕੀ ਹੈ? ਉਸ ਲੱਖਾ ਰਾਮ ਨਾਂ ਸੀ ਉਹਦਾ ਕੋਹਲੂ ਵਾਲੇ ਦਾ। ਉਹ ਕਹਿੰਦਾ ਜੀ ਤੁਹਾਡਾ ਨਾਮ ਕੀ ਹੈ? ਉਹ ਕਹਿੰਦਾ ਜੀ ਸਾਡਾ ਨਾਮ, ਪਿਤਾ ਜੀ ਨੇ ਦੱਸਿਆ ਕਿ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਹ ਕਹਿੰਦਾ ਮੇਰਾ ਪਿੰਡ ਘਵਿੰਡ ਹੈ, ਮੈਂ ਘਵਿੰਡੋਂ ਉੱਠ ਕੇ ਆਇਆ ਜਦੋਂ ਪਾਕਿਸਤਾਨ ਬਣਿਆ, ਉੱਥੇ ਵੀ ਇੱਕ ਸ਼ੇਰ ਸਿੰਘ ਜੀ ਹੋਏ ਆ। ਉਹ ਗੱਲ ਜਿਹੜੀ ਸੀ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਹਾਂ ਇਹ ਠੀਕ ਆ ਤੁਹਾਡੀ ਗੱਲ, ਪਹਿਲੀ ਖੇਡ ਜਿਹੜੀ ਆ ਉਹ ਪਿੰਡ ਵਿੱਚ ਹੀ ਹੋਈ ਆ। ਉਹ ਕਹਿੰਦਾ ਜਦੋਂ ਤੁਹਾਡੇ ਸੱਚੇ ਪਾਤਸ਼ਾਹ ਜੀ ਮੈਂ ਮਿਲਣਾ ਚਾਹਾਂ ਤਾਂ ਕਿਸ ਤਰ੍ਹਾਂ ਮਿਲ ਸਕਦਾ? ਉਹ ਕਹਿੰਦੇ ਜੀ ਸੱਚੇ ਪਾਤਸ਼ਾਹ ਜੀ ਟੂਰ ਰੱਖਦੇ ਨੇ, ਸਾਨੂੰ ਸਾਲ ਪਿੱਛੋਂ ਟੂਰ ਮਿਲ ਜਾਂਦਾ, ਐਤਕੀ ਜਦੋਂ ਟੂਰ ਤੇ ਆਏ ਤੇ ਤੁਹਾਨੂੰ ਅਸੀਂ ਇਤਲਾਹ ਕਰ ਦਿਆਂਗੇ ਤੇ ਤੁਸੀਂ ਮਿਲ ਲਿਓ ਆ ਕੇ। ਸੱਚੇ ਪਾਤਸ਼ਾਹ ਜੀ ਨੇ ਟੂਰ ਦੇ ਦਿੱਤਾ, ਉਹਨਾਂ ਨੂੰ ਇਤਲਾਹ ਦੇ ਦਿੱਤੀ ਲੱਖਾ ਰਾਮ ਨੂੰ। ਜਿਸ ਵੇਲੇ ਇਤਲਾਹ ਦੇ ਦਿੱਤੀ ਤੇ ਹਜ਼ੂਰ ਸ਼ਹਿਨਸ਼ਾਹ ਜੀ ਸਾਰੇ ਕੋਈ ਪੰਜ ਚਾਰ ਘਰ ਸ਼ਹਿਰ ਵਿੱਚ ਸੀ, ਅੱਠ ਦਸ ਘਰ ਸਾਡੇ ਬਾਹਰ ਸੀ। ਵਿਹਾਰ ਕਰਦੇ ਸੱਚੇ ਪਾਤਸ਼ਾਹ ਜੀ ਸ਼ਹਿਰ ਵਿੱਚ ਚਲੇ ਗਏ ਤੇ ਜਿਸ ਘਰ ਵਿਹਾਰ ਹੋ ਰਿਹਾ ਸੀ, ਇਹ ਪੰਦਰਾਂ ਨੰਬਰ ਗ੍ਰੰਥ ਵਿੱਚ ਲਿਖਤ ਦਰਜ ਹੈ, ਉਹ ਵੀਰ ਲੱਖਾ ਰਾਮ ਜਿਹੜਾ ਉਹ ਮਿਲਣ ਵਾਸਤੇ ਆਇਆ ਸੱਚੇ ਪਾਤਸ਼ਾਹ ਜੀ। ਜਿਸ ਵੇਲੇ ਉਹ ਆਇਆ ਉਸ ਵੇਲੇ ਵਿਹਾਰ ਚੱਲ ਰਿਹਾ ਸੀ, ਬਾਣੀ ਮਹਾਰਾਜ ਜੀ ਉਚਾਰ ਰਹੇ ਸੀ ਤੇ ਉਹ ਲਿਖਤ ਵੀ ਨਾਂ ਸਰੈਣ ਸਿੰਘ ਹੀ ਹੈ ਆਪਣਾ ਸਾਡੇ ਵੀਰ ਸੰਤੋਖ ਸਿੰਘ ਜੀ, ਇਹਨਾਂ ਦੇ ਪਿਤਾ ਦਾ ਨਾਮ ਵੀ ਸਰੈਣ ਸਿੰਘ ਤੇ ਸਾਡੇ ਪਿਤਾ ਦਾ ਨਾਮ ਵੀ ਸਰੈਣ ਸਿੰਘ ਹੀ ਹੈ। ਤੇ ਉਹ ਸ਼ਹਿਰ ਦੇ ਵਿੱਚ ਵਿਹਾਰ ਹੋ ਰਿਹਾ ਸੀ, ਸੱਚੇ ਪਾਤਸ਼ਾਹ ਜੀ ਬਾਣੀ ਲਿਖਾ ਰਹੇ ਸੀ। ਵਿਹਾਰ ਖਤਮ ਹੋਇਆ, ਸੱਚੇ ਪਾਤਸ਼ਾਹ ਜੀ ਸਿੰਘਾਸਨ ਤੋਂ ਗੱਦੀ ਤੇ ਆ ਗਏ। ਸਾਡੇ ਪਿਤਾ ਜੀ ਨੇ ਕਿਹਾ ਵੀ ਲੱਖਾ ਰਾਮ ਕਰ ਲਾ ਜਿਹੜੀ ਗੱਲ ਕਰਨੀ ਹੈ। ਉਹ ਉੱਠ ਕੇ ਬਿਰਧ ਸੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਲਾਗੇ ਆਣ ਕੇ ਬੈਠਾ। ਸੱਚੇ ਪਾਤਸ਼ਾਹ ਜੀ ਬੇਨਤੀਆਂ ਵੀ ਸੁਣਦੇ ਸੀ ਜਦੋਂ ਗੱਦੀ ਤੇ ਆ ਜਾਂਦੇ ਸੀ ਸਿੱਖਾਂ ਦੀਆਂ। ਉਹ ਕਹਿੰਦਾ ਜੀ ਮੈਂ ਬੜਾ ਦੇਖ ਕੇ ਹੈਰਾਨ ਹੋਇਆ ਕਿ ਜਿਸ ਸ਼ੇਰ ਸਿੰਘ ਦੀ ਗੱਲ ਤੁਸੀਂ ਇਹ ਕਰਦੇ ਨੇ, ਉਹ ਤੇ ਉਹਦਾ ਸਾਰਾ ਦੱਸਿਆ, ਸ਼ਿਕਾਰ ਖੇਡਦਾ ਸੀ, ਕੁਸ਼ਤੀਆਂ ਕਰਾਉਂਦੇ ਸੀ, ਪਿੰਡ 'ਚ ਲੜਾਈਆਂ ਲੜਦੇ ਸੀ, ਉਹਨੇ ਸਾਰਾ ਬੜਾ ਡਿਟੇਲ ਦੱਸੀ। ਚਲੋ ਆਪਾਂ ਲੰਮਾ ਚੌੜਾ ਨਾ ਜਾਈਏ ਉਸ ਪਾਸੇ। ਸੱਚੇ ਪਾਤਸ਼ਾਹ ਜੀ ਨੇ ਫਿਰ ਬਾਣੀ ਦੇ ਚਾਰ ਕੁ ਲਾਈਨਾਂ ਉਚਾਰੀਆਂ ਨੇ।
ਉਹ ਮਹਾਰਾਜ ਸ਼ੇਰ ਸਿੰਘ ਦੀ ਖੇਡ ਤੇ ਸੱਚੇ ਪਾਤਸ਼ਾਹ ਜੀ ਦੀ ਖੇਡ, ਉਹਦੇ ਬਾਰੇ। ਅੱਗੇ ਯਾਰੀ ਸੀ ਹੁਣ ਯਾਰਾਨਾ। ਦੋਨਾਂ ਚੀਜ਼ਾਂ ਦਾ ਤੁਸੀਂ ਵੇਰਵਾ ਮੈਂ ਅਰਥ ਨਹੀਂ ਕਰਦਾ, ਮੈਂ ਬਾਣੀ ਪੜ੍ਹਾਂਗਾ, ਸਮਝੀ ਜਾਏ। ਅੱਗੇ ਯਾਰੀ ਸੀ ਹੁਣ ਯਾਰਾਨਾ, ਅੱਗੇ ਤੀਰ ਸੀ ਹੁਣ ਨਿਸ਼ਾਨਾ।
ਹੂੰ। ਹੂੰ।
ਨਿਸ਼ਾਨਾ ਹੁਣ।
ਅੱਗੇ ਤੀਰ ਸੀ ਹੁਣ ਨਿਸ਼ਾਨਾ, ਅੱਗੇ ਸਿੰਘ ਸ਼ੇਰ ਸੀ ਹੁਣ ਵਿਸ਼ਨੂੰ ਭਗਵਾਨਾ।
ਹਾਂ।
ਅੱਗੇ ਲੜਨ ਵਾਸਤੇ ਦਲੇਰ ਸੀ, ਹੁਣ ਲੇਖਾ ਜਾਣੇ ਦੋ ਜਹਾਨਾਂ।
ਹੂੰ।
ਅੱਗੇ ਸੱਜਣਾ ਮਿਲਦਾ ਘੇਰ ਘੇਰ ਸੀ, ਹੁਣ ਕੀ ਕਰ ਰਿਹਾ? ਹੁਣ ਅੰਤਰ ਆਤਮ ਦੇਵੇ ਗਿਆਨ,
ਹੂੰ।
ਹੁਣ ਅੰਤਰ ਆਤਮ ਦੇਵੇ ਗਿਆਨਾ। ਅੱਗੇ ਲਾਉਂਦਾ ਥੋੜੀ ਢੇਰ ਸੀ, ਹੁਣ ਹੋਇਆ ਮਿਹਰਬਾਨਾ।
ਵਾਹ।
ਤਈ ਘਰ ਕਰ ਗਿਆ।
ਪਿੰਡ ਵਿੱਚ ਬਹਿ ਕੇ ਗੇੜਿਆ ਗੇੜ ਸੀ, ਆਪ ਆਪਣਾ ਮੁਖ ਛੁਪਾਨਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਕਰਤਾ ਪੁਰਖ ਕਰਨਹਾਰ ਨੌਜਵਾਨ।
ਵਾਹ।
ਸੋ ਇਹ ਦੁਬਾਰਾ ਦਾਸ ਨੇ ਰਿਪੀਟ ਕਰ ਦਿੱਤਾ, ਭੁੱਲ ਚੁੱਕ ਦੀ ਮਾਫੀ ਹੈ। ਆਪਾਂ ਹਾਂਜੀ ਵੀਰ ਜੀ, ਤੁਸੀਂ ਖੜੇ ਹੋਏ ਹੋ।
ਮੈਂ ਸੱਚੇ ਪਿਤਾ ਜੀ ਚਰਨਾਂ ਤੇ ਬੇਨਤੀ ਕਰਨ ਲੱਗਾ।
ਜੈਕਾਰਾ ਲਾ ਲਵਾਂ?
ਹਾਂਜੀ, ਜੈਕਾਰੇ ਮੈਂ ਤੇਰੇ ਨਾਲ ਹੀ ਲਾ ਲੈਂਦਾ।
ਜੈਕਾਰੇ ਲਾ ਲਵਾਂ?
ਪਿਆਰੇ ਯਾਰ ਸੰਗਤ ਜੀ, ਮੈਂ ਆਪਣੇ ਪਿਤਾ ਜੀ ਕੋਲੋਂ ਖੁਸ਼ੀਆਂ ਲੈ ਕੇ ਤੇ ਜੋ ਮੇਰਾ ਪਿਤਾ ਜੀ ਬਚਨ ਕਰਾਏ, ਉਹ ਮੇਰੇ ਪਿਆਰੇ ਵੀਰੋ, ਜਿਹੜੀ ਇਹ ਖੇਲ ਹੋਈ ਆ, ਇਹਦੇ ਗੁਰੂਆਂ ਪੀਰਾਂ ਤੋਂ ਬਾਹਰ ਹੋਈ ਆ। ਗਿਆਨੀ ਹੋਣੀ ਬਾਣੀ ਪੜ੍ਹਦੇ ਨੇ, ਸੱਚੇ ਪਿਤਾ ਜੀ ਅਰਥ ਕਰਦੇ ਨੇ ਗੁਰੂ ਨਾਨਕ ਦੇਵ ਦੇ, ਤੇ ਜੋ ਮੈਂ ਧੁਰੋਂ ਦਾਤ ਲੈ ਕੇ ਆਇਆ ਸਾਂ, ਉਹ ਮੈਂ ਲਹਿਣੇ 'ਚ ਰੱਖ ਦਿੱਤੀ ਆ। ਜਿਹਦੇ ਤੇ ਕਿਰਪਾ ਕਰੇ ਉਹ ਸਰੀਰ ਦਾ ਸਤਿਕਾਰ ਹੋਣਾ ਚਾਹੀਦਾ। ਉਹ ਮੇਰੇ ਬਾਪ ਨੇ ਅੱਗੇ ਕਹਿ ਤਾ, ਇੱਕ ਮਾਨ ਮਿਲਣਾ, ਦਿਲਬਾਗ ਸਿੰਘ ਨੇ ਕਿਹਾ ਆਹ ਨਾਂ ਨਹੀਂ ਲੈਣਾ, ਇੱਕ ਮਾਨ ਮਿਲਣਾ ਅੱਖਰ
ਪੱਕੇ ਆ।
ਉਹ ਰਾਵੀ ਨੇ ਨਿਰਣਾ ਕਰ ਦਿੱਤਾ। ਸਾਰੇ ਕਹਿੰਦੇ ਆ ਵੀ ਜੇ ਦੇ ਵਿੱਚ ਸਰੀਰ ਵਿੱਚ ਹੋਵੇ ਉਹਦਾ ਸਤਿਕਾਰ ਕਰਨਾ, ਉਹ ਕਰਨਾ ਕਿੱਦਾਂ ਵਾ? ਸਾਰੇ ਬੋਲ ਜਾਂਦੇ, ਉਹ ਕਰਨਾ ਕਿੱਦਾਂ? ਰਾਵੀ ਨੇ ਦੱਸਿਆ ਕਰਨਾ। ਉਹ ਜਿਹਦੀ ਰਾਖ ਸੱਚਖੰਡ ਲੈਂਦੀ ਆ, ਉਹ ਸਰੀਰ ਆ।
ਪਰਮੇਸ਼ਰ।
ਜੀ। ਸਹੀ ਗੱਲ। ਇਹ ਗੁਰੂਆਂ ਪੀਰਾਂ ਦੀ ਗੱਲ ਨਹੀਂ, ਉਹ ਪਰਮੇਸ਼ਰ ਨੇ ਗੁਰੂਆਂ ਪੀਰਾਂ ਦੀ ਕੀਤੀ ਆ, ਆਪਣੀ ਨਹੀਂ ਕੀਤੀ। ਧੁਰੋਂ ਆਇਆ, ਨਾ ਕਿਸੇ ਕੋਲ ਲਈ ਤੇ ਨਾ ਕਿਸੇ ਨੂੰ ਦਿੱਤੀ ਦਾਤ। ਇੱਕ ਸਭ ਭਰਪੂਰ ਆਪ ਸੀ। ਸਤਿਕਾਰ ਕਰਨਾ ਹੁਣ ਇਹਦਾ। ਉਹ ਰਾਵੀ ਨੇ ਰਾਹ ਦਾ ਕਹਿਤਾ, ਉਹਨੇ ਕਿਹਾ ਸਿੱਖਿਆ ਦੇਤੀ ਆ ਸਾਨੂੰ, ਇਹਦਾ ਸਤਿਕਾਰ ਕਰਨਾ ਕਿੱਦਾਂ ਦੇ। ਰਾਵੀ ਕੇ ਧਰਨੀ ਕੇ ਮੇਰਾ ਸੀਨਾ ਹੋਇਆ ਠੰਡਾ, ਸਤਿਗੁਰ ਸ਼ਰਨ ਮਿਲੀ ਸ਼ਰਨਾਈਆ, ਉਹ ਖੁਸ਼ੀ ਵਿੱਚ ਨੱਚੇ ਟੱਪੇ ਰਾਵੀ ਦਾ ਕੰਢਾ। ਸਤਿਗੁਰ ਅਰਜਨ ਬਿਨ ਨੇਤਰ ਨੈਣ ਅੱਖ ਉਠਾਈਆ, ਧਰਨੀ ਕੇ ਮੈਨੂੰ ਸੰਦੇਸ਼ਾ ਦੇਵੇ ਸੂਰੀਆ ਚੰਦਾ, ਚੰਦ ਸਿਤਾਰੇ ਰਹਿ ਜਨਾਈਆ। ਨੀ ਧਰਨੀ ਹੈ ਹੁਣ ਇਹਦੇ ਬਾਰੇ ਚੰਦ ਸਿਤਾਰੇ ਕੀ ਗਵਾਹੀ ਦਿੰਦੇ ਨੇ ਧਰਨੀ ਨੂੰ। ਨੀ ਧਰਨੀ ਏ ਨਿਰਗੁਣ ਦਾਤਾ, ਨਿਰਵੈਰ ਜੋਤੀ ਜਾਤਾ, ਸਤ ਸਰੂਪ ਉਹ ਗੰਮੀ ਬੰਦਾ। ਸਤ ਸਰੂਪ ਉਹ ਗੰਮੀ ਬੰਦਾ, ਉਹ ਜਿਸ ਦਾ ਰੰਗ ਰੂਪ ਰੇ ਨਜ਼ਰ ਕੋਈ ਨਾ ਆਈਆ, ਉਹ ਹਰ ਜਨ ਪੂਰੀਆਂ ਕਰੇ ਮੰਗਾ। ਸਭ ਕੁਝ ਮੇਰੇ ਵਾਸਤੇ ਇਹ ਰੇ, ਮੈਨੂੰ ਨਹੀਂ ਸਰੀਰ ਲੱਭਾ, ਮੈਨੂੰ ਮੇਰਾ ਆਪਣਾ ਬਾਪ ਪਰਮੇਸ਼ਰ ਲੱਭਾ ਬਸ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਕਿਤੇ ਸਰੀਰ ਹੀ ਨਾ ਸਮਝੀ ਜਾਓ ਸਾਰੀ ਉਮਰ।